ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਬਾਈ? ਤਿਆਰ ਬਰ ਤਿਆਰ ਹੋ ਗਏ ਹਾਂ ਤੇ ਆਪਾਂ ਲਾਡੋ ਰਾਣੀ ਤੇ ਵੀ ਬਹਿ ਗਏ ਹਾਂ ਤੇ ਆਪਾਂ ਚਾਲੇ ਪਾਣ ਲੱਗੇ ਹਾਂ। ਆਜੋ ਫਿਰ ਚਲੀਏ ਜੋੜ ਮੇਲੇ ਤੇ। ਲੋ ਜੀ ਚੰਨੀ ਜੀ, ਕਿੱਦਾਂ ਛੂੰ ਛੂੰ ਕਰਦੇ ਜਾਂਦੇ ਪਏ ਹੋ ਲਾਡੋ ਤੇ? ਵਾਹ ਜੀ ਵਾਹ, ਉਹ ਨਿਕਲ ਗਿਆ ਬਾਈ, ਕਿਆ ਬਾਤ ਹੈ। ਬਾਬਾ ਜੀ ਬਣਾ ਰਹੇ ਨੇ ਲੰਗਰ ਤੇ ਅਸੀਂ ਪਹੁੰਚ ਗਏ ਹਾਂ ਬਲਜੀਤ ਨਗਰ ਛਾਉਣੀ ਵਿੱਚ ਤੇ ਆਪਣੇ ਬਾਬਾ ਜੀ ਇੱਕ ਉਹ ਖੜੇ ਨੇ। ਚਲੋ ਦਰਬਾਰ ਚਲੀਏ। ਵਾਹਿਗੁਰੂ।
ਮਨ ਮਾਇਆ ਮੈਂ ਰਮ ਰਹਿਓ।
ਚਲੋ ਜੀ, ਦਰਸ਼ਨ ਮੇਲੇ ਕਰ ਲਏ ਆ ਤੇ ਹੁਣ ਚੱਲਦੇ ਆਂ ਅਸੀਂ ਆਪਣੇ ਘਰ ਨੂੰ, ਚਾਲੇ ਪਾਣ ਲੱਗੇ ਆਂ। ਆਓ ਚਲੀਏ ਫਿਰ, ਮੌਸਮ ਹੁੰਦਾ ਪਿਆ ਖਰਾਬ ਤੇ ਆਹ ਵੇਖੋ ਕਿਆ ਖੂਬਸੂਰਤ ਮੌਸਮ ਹੋ ਰਿਹਾ। ਸਪਲੈਂਡਰ ਵਾਲੇ ਤੁਹਾਨੂੰ ਪਤਾ ਹੀ ਹੈ, ਥੂੰ ਥੂੰ ਕਰਦੇ ਨਿਕਲਦੇ ਆ। ਆ ਪਹੁੰਚ ਗਏ ਹਾਂ ਅਸੀਂ।